ਸਤਿ ਸ਼੍ਰੀ ਅਕਾਲ ਪੰਜਾਬੀਓ ਭਾਰਤ ਤੇ ਅਮਰੀਕਾ ਦੀ ਇੱਕ ਡੀਲ ਹੋਈ ਹੈ ਇੱਕ ਸਮਝੌਤਾ ਹੋਇਆ ਵਪਾਰ ਦਾ ਉਹਦੇ ਬਾਰੇ ਭਾਜਪੀ ਜੁੰਡਲੀ ਝੂਠ ਬੋਲ ਰਹੀ ਆ ਕਿ ਇਹਦੇ ਵਿੱਚੋਂ ਖੇਤੀ ਨੂੰ ਤੇ ਡੈਰੀ ਜਿਹੜਾ ਸਾਡਾ ਕਿੱਤਾ ਉਹਨੂੰ ਬਾਹਰ ਰੱਖਿਆ ਗਿਆ ਦੂਜੇ ਪਾਸੇ ਆਪਾਂ ਜਦੋਂ ਜਿਹੜੀ ਅਮਰੀਕਾ ਦੀ ਖੇਤੀਬਾੜੀ ਮੰਤਰੀ ਆ ਬੀਬੀ ਉਹਦਾ ਬਿਆਨ ਸੁਣ ਲਿਓ ਉਹ ਕਹਿੰਦੀ ਅਮਰੀਕਨ ਕਿਸਾਨਾਂ ਲਈ ਭਾਰਤ ਦੀ ਜਿਹੜੀ ਮੰਡੀ ਆ ਭਾਰਤ ਦਾ ਜਿਹੜਾ ਬਾਜ਼ਾਰ ਆ ਬਹੁਤ ਲਾਹੇਵੰਦ ਸਾਬਤ ਹੋਣਾ ਉਦੋਂ ਸਾਬਤ ਹੁੰਦਾ ਕਿ ਇਹ ਵਪਾਰ ਜਿਹੜਾ ਸਮਝੌਤਾ ਹੋਇਆ ਬਾਕਸ ਵਿੱਚ ਮੌਤਾ ਹੋਇਆ ਇਹਦੇ ਵਿੱਚ ਖੇਤੀ ਨੂੰ ਤੇ ਡੈਰੀ ਵਾਲੇ ਨੂੰ ਕਿਤੇ ਨੂੰ ਵੀ ਵਿੱਚ ਰੱਖਿਆ ਗਿਆ 500 ਬਿਲੀਅਨ ਦਾ ਇਹ ਸਮਝੌਤਾ 500 ਬਿਲੀਅਨ ਡਾਲਰ ਦਾ ਕਾਰੋਬਾਰ ਆ 500 ਬਿਲੀਅਨ ਡਾਲਰ ਤੋਂ ਭਾਵ ਹੈ ਜਿੰਨਾ ਭਾਰਤ ਦਾ 1 ਸਾਲ ਦਾ ਬਜਟ ਆ ਉਹਦਾ 80 ਤੋਂ 85% ਬਣਦਾ ਹੈ ਹੁਣ ਇਹ ਜੇ ਖੇਤੀ ਕਿਵੇਂ ਖਤਮ ਹੋਣੀ ਆ ਜਾਂ ਤਬਾਹ ਹੋਣੀ ਆ ਸਾਡਾ ਜਿਹੜੀ ਵੀ ਕਣਕ ਆਪਾਂ ਪੈਦਾ ਕਰਦੇ ਆ ਆਪਾਂ ਕੋਈ ਸੋਇਆਬੀਨ ਪੈਦਾ ਕਰਦੇ ਆ ਕੋਈ ਮੱਕੀ ਪੈਦਾ ਕਰਦੇ ਆ ਹੋਰ ਫਸਲਾਂ ਪੈਦਾ ਕਰਦੇ ਆ ਫਲ ਜਿਹੜੇ ਆਪਾਂ ਬਾਗ ਨੇ ਸਾਡੇ ਮੰਨ ਲਓ ਹਿਮਾਚਲ ਚ ਬਾਗ ਆ ਜੰਮੂ ਕਸ਼ਮੀਰ ਚ ਬਾਗ ਆ ਸੇਬ ਆ ਸੰਤਰੇ ਆ ਖਰੋਟ ਆ ਬਦਾਮ ਆ ਇਹ ਸਾਰੇ ਜਿਹੜੇ ਸਮਾਨ ਮੈਂ ਤੁਹਾਨੂੰ ਗਿਣਾ ਰਿਹਾ ਇਹ ਤੋਂ ਇਲਾਵਾ ਦੁੱਧ ਦੁੱਧ ਤੋਂ ਬਣੀਆਂ ਹੋਈਆਂ ਹੋਰ ਚੀਜ਼ਾਂ ਪਾਊਡਰ ਵਗੈਰਾ ਤੇਲ ਕਈ ਪ੍ਰਕਾਰ ਦੇ ਤੇਲ ਤੋਂ ਬਣੀਆਂ ਹੋਈਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੇ ਭਾਰਤ ਦੇ ਵਿੱਚ ਆ ਕੇ ਵਿਕਣਾ ਹੁਣ ਇੱਕ ਇਹ ਹੋਰ ਝੂਠ ਫਲਾ ਰਹੇ ਆ ਕਹਿੰਦੇ ਜੀ 50% ਜਿਹੜਾ ਟੈਕਸ ਸੀਗਾ 트ੰਪ ਦਾ ਲਾਇਆ ਹੋਇਆ ਉਹ ਘਟਾ ਕੇ 18% ਕਰਤਾ ਇਹਨਾਂ ਨੂੰ ਇੱਕ ਪੁੱਛਣ ਵਾਲਾ ਹੋਵੇ ਵੀ ਟਰੰਪ ਨੇ 3% ਤੋਂ ਵਧਾ ਕੇ ਜਿਹੜਾ ਟੈਕਸ ਸੀ ਉਹ 50 ਕੀਤਾ ਸੀ ਉਹਨੇ 0 ਦਾ ਕੀਤਾ ਹੀ ਨਹੀਂ 3 ਤੋਂ ਵਧਾ ਕੇ 50 ਕਰਤਾ 50 ਤੋਂ ਘਟਾ ਕੇ 18 ਕਰਤਾ ਤੇ ਜਿਹੜਾ ਅਮਰੀਕਾ ਦਾ ਸਮਾਨ ਭਾਰਤ ਦੇ ਵਿੱਚ ਆ ਕੇ ਵਿਕਣਾ ਉਹਦੇ 0% ਟੈਕਸ ਹੈ ਕੋਈ ਟੈਕਸ ਨਹੀਂ ਇੱਕ ਦਾ ਗੱਲ ਜਿਹਨੂੰ ਇਹ ਲੱਗਦਾ ਵੀ ਖੇਤੀ ਤੇ ਹਮਲਾ ਹੈ ਜਾਂ ਖੇਤੀ ਖਤਮ ਹੋ ਜੂਗੀ ਜਾਂ ਸਾਡਾ ਜਿਹੜਾ ਦੁੱਧ ਪੈਦਾ ਕਰਨ ਦਾ ਕੀਤਾ ਉਹ ਖਤਮ ਹੋ ਜਾਊਗਾ ਖੇਤੀ ਤੁਰਾ ਖੇਤੀ ਦੇ ਆਲੇ ਦਲੇ ਸਾਰਾ ਕੁਝ ਘੁੰਮਦਾ ਹੈ ਕਿਸਾਨ ਹੋਵੇ ਮਜ਼ਦੂਰ ਹੋਵੇ ਦੁਕਾਨਦਾਰ ਹੋਵੇ ਬਾਜ਼ਾਰ ਤਾਂ ਹੀ ਚੱਲਦੇ ਆ ਜੇ ਖੇਤੀ ਚੱਲਦੀ ਹੈ ਜੇ ਖੇਤੀ ਖਤਮ ਹੋ ਗਈ ਬਾਜ਼ਾਰ ਵੀ ਖਤਮ ਹੋਣਗੇ ਦੁਕਾਨਦਾਰ ਵੀ ਮਰਨਗੇ ਛੋਟੇ-ਮੋਟੇ ਵਪਾਰੀ ਵੀ ਖਤਮ ਹੋ ਜਾਣਗੇ ਕਿਸਾਨ ਤੇ ਮਜ਼ਦੂਰ ਨੂੰ ਤਾਂ ਮਾਰੀ ਜਾਣਾ ਕਿਉਂਕਿ ਖੇਤੀ ਸਾਡੇ ਲਈ ਕੋਈ ਕਿੱਤਾ ਨਹੀਂ ਘਰਾਸਤ ਵੀ ਹੈ ਇਹ ਸਮਝਣ ਦੀ ਲੋੜ ਆ ਜਿੰਨਾ ਵੀ ਹੁਣ ਸਮਾਨ ਉਹਨਾਂ ਦੇਖੋ ਪਹਿਲੀ ਗੱਲ ਤਾਂ ਜਿਹੜਾ ਅਮਰੀਕਾ ਤੋਂ ਕੋਈ ਅਨਾਜ ਆਉਣਾ ਹੈ ਉਹਦੀ ਕੁਆਲਿਟੀ ਸਾਡੇ ਨਾਲੋਂ ਬਿਹਤਰ ਹੋਣੀ ਹੈ ਇਹ ਆਪਾਂ ਨੂੰ ਹੀ ਪਤਾ ਦੂਜਾ ਦਾ ਕਾਰਨ ਹੈ ਕਿ ਕਿ ਸਸਤਾ ਹੋਣਾ ਹੈ ਸਸਤਾ ਕਿਉਂ ਹੋਣਾ ਹੈ ਕਿਉਂਕਿ ਉੱਥੋਂ ਦੇ ਜਿਹੜੇ ਕਾਰਪੋਰੇਟ ਕਿਸਾਨ ਨੇ ਵੱਡੇ ਵੱਡੇ ਘਰਾਣੇ ਆ ਉੱਥੇ ਹਜ਼ਾਰਾਂ ਹਜ਼ਾਰਾਂ ਏਕੜ ਦੇ ਫਾਰਮਾਂ ਜਿੰਨਾਂ ਕੋਲੇ ਆਪਣੇ ਕੋਲ ਨਹੀਂ ਵੀ ਕਿੱਲਾ ਦੋ ਕਿੱਲੇ ਚਾਰ ਕਿੱਲੇ ਪੰਜ ਕਿਲਾਣਾ ਜ਼ਿੰਮੇਵਾਰ ਹੁੰਦੇ ਉਹਨਾਂ ਨੂੰ ਬਹੁਤ ਮੋٹے ਪੱਧਰ ਤੇ ਸਰਕਾਰਾਂ ਸਬਸਿਡੀਆਂ ਦਿੰਦੀਆਂ ਹਨ ਤੇ ਇੱਥੇ ਜਦੋਂ ਆ ਕੇ ਵੇਖਣਾ ਉਹਦੇ ਟੈਕਸ ਵੀ ਕੋਈ ਨਹੀਂ ਸਸਤਾ ਵੀ ਹੋਣਾ ਤੇ ਵਧੀਆ ਵੀ ਹੋਣਾ ਇਸ ਕਰਕੇ ਜਿਹੜਾ ਸਾਡਾ ਨਾਜ ਹੈ ਇਹਦੇ ਬਲ ਕੇ ਨੇ ਝਾਕਣਾ ਨਹੀਂ ਜਦੋਂ ਖੇਤੀ ਤਬਾਹ ਹੋ ਗਈ ਸਾਡਾ ਦੁੱਧ ਪੈਦਾ ਕਰਨ ਦਾ ਸਹਾਇਕ ਕਿੱਤਾ ਜਿਹਦੇ ਨਾਲ ਪੰਜਾਬ ਦੇ ਵਿੱਚ ਹਜ਼ਾਰਾਂ ਨੇ ਲੱਖਾਂ ਪਰਿਵਾਰ ਜੁੜੇ ਹੋਏ ਨੇ ਜਿਹੜੇ ਆਪਣਾ ਗੋਮੱਜਾਂ ਰੱਖ ਕੇ گاਵਾਂ ਰੱਖ ਕੇ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਨੇ ਉਹ ਸਾਰੇ ਤਬਾਹ ਹੋ ਜਾਣੇ ਸੋ ਇਸ ਕਰਕੇ ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਪੰਜਾਬ ਦੇ ਲੋਕੋ ਸਾਨੂੰ ਅੱਜ ਲੋੜ ਹੈ ਜਿੰਨੀਆਂ ਸਾਡੀਆਂ ਜਥੇਬੰਦੀਆਂ ਨੇ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਲੋਕਾਂ ਦੀ ਲਾਈ ਲੜਨ ਵਾਲੀਆਂ ਤੇ ਰਾਣੇ ਜਿਹੜੀਆਂ ਉਹਨਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ ਕਿਉਂਕਿ ਲਗਾਤਾਰ 20 ਦੇ ਅੰਦੋਲਨ ਤੋਂ ਬਾਅਦ ਮੋਦੀ ਅਰਗੇ ਨੇ ਇਹ ਇੱਕ ਪ੍ਰਪਾਗੈਂਡੇ ਰਾਹੀਂ ਵਿੱਚ ਭਵੰਤਮਨ ਵੀ ਸ਼ਾਮਲ ਸੀ ਉਹਦੇ ਸਾਡੀਆਂ ਜਥੇਬੰਦੀਆਂ ਨੂੰ ਭੰਡਿਆ ਗਿਆ ਨਿੰਦਿਆ ਗਿਆ ਲੋਕਾਂ ਨੂੰ ਗਮਰਾਹ ਕੀਤਾ ਗਿਆ ਲੋਕਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਥੇ ਬੰਦਿਆਂ ਕੋਲੋਂ ਵੀ ਇਹ ਝੰਡੇ ਡੰਡਾ ਪਾਉਂਦੇ ਆ ਇਹ ਫੰਡ ਖਾਂਦੇ ਆ ਇਹ ਬਿਨਾਂ ਗਲਤੋ ਰੌਲਾ ਪਾਉਂਦੇ ਆ ਸੜਕਾਂ ਘੇਰਦੇ ਆ ਇਹ ਸਾਰਾ ਉਹ ਪ੍ਰਾਪੇ ਗੰਡਾ ਸੀ ਵੀ ਲੋਕ ਇੱਕ ਵਾਰੀ ਨਿਰਾਸ਼ ਹੋ ਕੇ ਨਾ ਟੁੱਟ ਜਾਣ ਤਾਂ ਕਿ ਲੋਕਾਂ ਨੂੰ ਨਿਖੇੜ ਕੇ ਇਕੱਲੇ ਕਰਕੇ ਲੁੱਟਣਾ ਕੁੱਟਣਾ ਤੇ ਜਿਹੜੀਆਂ ਵੀ ਨੀਤੀਆਂ ਸੀ ਲੈ ਕੇ ਆਉਣੀਆਂ ਉਹਨੂੰ ਲਾਗੂ ਕਰਨਾ ਸੌਖਾ ਹੋ ਜੇ ਜਥੇਬੰਦੀਆਂ ਦੀ ਬਦੌਲਤੀ ਜੇ ਮਾੜਾ ਮੋਟਾ ਪੰਜਾਬ ਸਹਿਕਦਾ ਜਾਂ ਆਪਾਂ ਕੋਈ ਵਿਰੋਧ ਕਰ ਰਹੇ ਆ ਜાં ਪੈਸ ਹੱਲੇ ਨੂੰ ਹਮਲੇ ਨੂੰ ਰੋਕ ਰਹੇ ਆ ਤਾਂ ਉਹ ਸਿਰਫ ਤੇ ਸਿਰਫ ਸਾਡੀਆਂ ਜਥੇਬੰਦੀਆਂ ਕਰਕੇ ਆ ਬਾਕੀ ਸੂਬਿਆਂ ਦਾ ਹਾਲ ਦੇਖ ਲਓ ਭਾਰਤ ਸਰਕਾਰ ਨੇ ਬੀਜੇਪੀ ਸਰਕਾਰ ਮੋਦੀਆਂ ਵਾਲਗਾਂ ਨੇ ਕੀ ਕਰਤਾ ਸੋ ਇਸ ਕਰਕੇ ਸਾਨੂੰ ਆਪਣੀਆਂ ਜਥੇਬੰਦੀਆਂ ਨਾਲ ਖੜਨ ਦੀ ਲੋੜ ਹੈ ਇਹਨਾਂ ਨੂੰ ਤਕੜੇ ਕਰਨ ਦੀ ਲੋੜ ਹੈ ਮਜ਼ਬੂਤ ਕਰਨ ਦੀ ਲੋੜ ਹੈ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਦੀ ਲੋੜ ਪੈਣੀ ਆ ਤਿੰਨ ਕਾਲੇ ਕਾਨੂੰਨ ਹੋਰ ਬਿਜਲੀ ਦਾ ਕਾਨੂੰਨ ਬੀ ਦਾ ਕਾਨੂੰਨ ਤੇ ਛੁਡੀ ਧਰਤੀ ਦਾ ਜਿਹੜਾ ਰਿਕਾਰਡ ਵਨ ਲੈਂਡ ਵਨ ਸਟੇਸ਼ਨ ਜਿਹੜੀ ਗੱਲ ਚੱਲ ਰਹੀ ਹੈ ਜਿਹੜਾ ਬਿਜਲੀ ਐਕਟ ਜਿਹੜਾ ਸੀਡ ਐਕਟ ਤਿੰਨ ਕਾਲੇ ਕਾਨੂੰਨ ਥੋੜੇ ਹੋਰ ਗੱਲ ਦਾ ਫਾਹਾ ਬਣਨ ਜਾ ਰਹੇ ਆ ਥੋੜਾ ਕਫਨ ਤਿਆਰ ਕੀਤਾ ਜਾ ਰਿਹਾ ਪੂਰਨ ਤੌਰ ਤੇ ਵਧੀਆ ਤਰੀਕੇ ਨਾਲ ਕਿ ਤੁਸੀਂ ਲਾਲ ਲਾਲ ਕਰਦੇ ਫਿਰਦੇ ਹੋ ਕਦੇ ਉਹ ਮਸਲੇ ਪਿੱਛੇ ਹੋਗੇ ਕਦੇ ਉਹ ਮਸਲੇ ਪਿੱਛੇ ਹੋਗੇ ਫੁਲਾਨਾ ਬਾਹਰ ਆ ਗਿਆ ਫੁਲਾਨਾ ਅੰਦਰ ਵਾ ਗਿਆ ਵਜੀਠੀਗਾ ਆ ਗਿਆ ਲਾਲ ਲਾਲ ਕਰਾਤੀ ਭਵੰਤ ਨੇ ਚੁਟਕਲਾ ਸੁਣਾਤਾ ਸੁਖਵੀਰ ਨੇ ਗੱਪ ਸੁਣਾਤਾ ਕਸੇ ਹੋਰ ਕਾਂਗਰਸੀ ਨੇ ਕੋਈ ਹੋਰ ਜੁਮਲਾ ਛੜਤਾ ਇਧਰ ਹੀ ਉਲਝੇ ਫਿਰਦੇ ਹੋ ਤੇ ਇਧਰ ਜਿਹੜਾ ਸਾਡੀਆਂ ਜੜਾਂ ਵੱਡੀਆਂ ਜਾ ਰਹੀਆਂ ਸਾਡੇ ਦੇ ਹਮਲੇ ਹੋ ਰਹੇ ਆ ਇਹਦੇ ਵੱਲ ਵੀ ਧਿਆਨ ਮਾਰ ਲਿਓ ਇਕੱਠੇ ਹੋ ਜੋ ਇਕੱਠੇ ਹੋਏ ਬਿਨਾ ਸਾਡਾ ਗੁਜ਼ਾਰਾ ਨਹੀਂ ਹੈ ਤੇ ਨਹੀਂ ਫਿਰ ਯਾਦ ਰੱਖਿਓ ਐਸਾ ਖਤਰਨਾਕ ਹਮਲਾ ਹੈ ਜੇ ਇਹ ਡੀਲ ਸਿਰੇ ਚੜ ਗਈ ਸਿਰੇ ਜੇ ਲੋਕ ਇਕੱਠੇ ਹੋ ਗਏ ਤਾਂ ਇਹਨਾਂ ਨੂੰ ਮਜਬੂਰੀ ਵਾਸਤੇ ਸਮਝੌਤਾ ਤੋੜਨਾ ਪੈਣਾ ਤੇ ਜੇ ਇੱਕ ਵਾਰੀ ਲਾਗੂ ਹੋ ਗਿਆ ਫਿਰ ਭੁੱਲ ਜੋ ਵੀ ਮੁੜ ਕੇ ਤੁਸੀਂ ਕਿਤੇ ਇਹਨੂੰ ਠੱਲ ਪਾ ਲੋਗੇ ਸੋ ਮੇਰੀ ਸਮੁੱਚੇ ਪੰਜਾਬੀਆਂ ਨੂੰ اپੀਲ ਹੈ ਕਿ ਆਓ ਇਕੱਠੇ ਹੋ ਕੇ ਇਹਨਾਂ ਹਮਲਿਆਂ ਨੂੰ ਰੋਕੀਏ ਹੱਲਿਆਂ ਨੂੰ ਰੋਕੀਏ ਇਹਨਾਂ ਜਿੰਨੇ ਵੀ ਇਹ ਕਾਲੇ ਕਾਨੂੰਨ ਲੈ ਕੇ ਆ ਰਹੇ ਆ ਸਮਝੌਤੇ ਕਰ ਰਹੇ ਆ ਉਹਨੂੰ ਰੋਕਿਆ ਜਾਵੇ ਤੇ ਆਪੋ ਆਪਣੇ ਪਿੰਡਾਂ ਦੇ ਵਿੱਚ ਆਪਣੀਆਂ ਜਥੇਬੰਦੀਆਂ ਮਜ਼ਬੂਤ ਕਰੋ ਉਹਨਾਂ ਨਾਲ ਜੁੜੋ ਉਹਨਾਂ ਨੂੰ ਜਿੱਥੇ ਲੋੜ ਆ ਜਿੱਥੇ ਸਾਦੇ ਆ ਕਰਦੇ ਆ ਜਿੱਥੇ ਕੋਈ 4 ਪਏ ਫੰਡ ਦੀ ਲੋੜ ਪੈਂਦੀ ਆ ਉਹ ਵੀ ਦਿਓ ਹਲਾ ਸ਼ਰੀ ਦੇ ਉਹਨਾਂ ਨੂੰ ਤਕੜੇ ਕਰੋ ਤਾਂ ਕਿ ਆਉਣ ਵਾਲੇ ਦਿਨਾਂ ਦੇ ਬੱਚੇ ਇਹਦੇ ਖਿਲਾਫ ਬਹੁਤ ਵੱਡਾ ਬੇਗਲ ਜਿਹੜਾ ਵੱਜਣ ਜਾ ਰਿਹਾ ਤੇ ਸਾਨੂੰ ਸਾਰਿਆਂ ਨੂੰ ਇਹ ਲੜਾਈ ਦੇ ਵਿੱਚ ਕੁਦਣਾ ਪੈਣਾ ਜੇ ਅਸੀਂ ਆਪਣੀਆਂ ਨਸਲਾਂ ਆਪਣੀਆਂ ਫਸਲਾਂ ਆਪਣੀ ਧਰਤੀ ਆਪਣੀ ਵਿਰਾਸਤ ਆਪਣੇ ਖਿੱਤੇ ਨੂੰ ਬਚਾਉਣਾ ਚਾਹੁੰਦੇ ਆ ਤਾਂ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ